ਦੋਸਤੋ, ਅੱਜ ਆਪਾਂ ਸਾਬਣ ਜਿਹੜਾ ਵਾ ਰਗੜ ਕੇ ਨਾ, ਨਹਾਉਣ ਵਾਲਾ ਜਿਹੜਾ ਸਾਬਣ ਹੁੰਦਾ ਕੋਈ ਵੀ ਆਪਣੇ ਘਰ ਦੇ ਵਿੱਚ, ਉਹਨੂੰ ਆਪਾਂ ਬਿੱਲੀ ਕਸ਼ ਕਰ ਦੇਣਾ। ਅੱਜ ਆਪਾਂ ਕੱਦੂ ਨਹੀਂ ਇਹ 'ਤੇ ਕਸ਼ ਕਰਨਾ, ਅੱਜ ਆਪਾਂ ਸਾਬਣ ਕਸ਼ ਕਰਨਾ ਹੈ। ਤੇ ਦੋਸਤੋ, ਏਡੀ ਕੁ ਵਧੀਆ ਆਪਾਂ ਜਿਹੜੀ ਚੀਜ਼ ਆ ਉਹ ਬਣਾ ਦੇਣੀ ਆ, ਤੁਸੀਂ ਵੀ ਸੋਚੋਗੇ ਕਿ ਇਹ ਕੀ ਬਣਾ ਦਿੱਤਾ। ਬਹੁਤ ਹੀ ਜਿਹੜੀ ਵਧੀਆ ਇਹਦਾ ਰਿਜ਼ਲਟ ਆ ਉਹ ਆਊਗਾ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਜੇ ਤੁਹਾਡੇ ਵੀ ਘਰ ਦੇ ਵਿੱਚ ਕੋਈ ਐਸਾ ਕਮਰਾ ਆ ਜਾਂ ਕੋਈ ਐਸਾ ਵਾਸ਼ਰੂਮ ਆ, ਬਾਥਰੂਮ ਆ ਕਿ ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਬਦਬੂ ਆਉਂਦੀ ਆ, ਤੁਸੀਂ ਉਸ ਬਦਬੂ ਤੋਂ ਬਹੁਤ ਹੀ ਜ਼ਿਆਦਾ ਜੇ ਪਰੇਸ਼ਾਨ ਜੇ, ਹੈ ਨਾ, ਕਿ ਆਪਣੇ ਘਰ ਦੇ ਵਿੱਚ ਹੁੰਦਾ ਹੈ ਕਿ ਕਦੀ ਕਦੀ ਕੋਈ ਨਾ ਕੋਈ ਐਸਾ ਕਮਰਾ ਜਾਂ ਫਿਰ ਕੋਈ ਬਾਥਰੂਮ ਹੁੰਦਾ ਆ ਜਿਹਦੇ ਵਿੱਚ, ਹੈ ਨਾ, ਬਹੁਤ ਹੀ ਜ਼ਿਆਦਾ ਸਮੈਲ ਆਉਂਦੀ ਰਹਿੰਦੀ ਆ ਜਾਂ ਫਿਰ ਕੋਈ ਬਦਬੂ ਇਹੋ ਜਿਹੀ ਆਉਂਦੀ ਰਹਿੰਦੀ ਆ ਜਿਹੜੀ ਕਿ ਬਹੁਤ ਹੀ ਗੰਦੀ ਹੁੰਦੀ ਹੈ। ਤੇ ਦੋਸਤੋ, ਉਹਨੂੰ ਹਟਾਉਣ ਦਾ ਤਰੀਕਾ ਬਹੁਤ ਹੀ ਸੌਖਾ ਜਿਹਾ ਆ। ਤੇ ਦੋਸਤੋ, ਸਿਰਫ ਦੋ ਤਿੰਨਾਂ ਚੀਜ਼ਾਂ ਦੇ ਨਾਲ ਤੁਸੀਂ ਨਾ ਉਸ ਬਦਬੂ ਨੂੰ ਤੁਸੀਂ ਬੜੇ ਆਸਾਨੀ ਜਿਹੇ ਤਰੀਕੇ ਦੇ ਨਾਲ ਤੁਸੀਂ ਉਹਨੂੰ ਖਤਮ ਕਰ ਸਕਦੇ ਜੇ। ਤੇ ਉਹ ਕਿਵੇਂ, ਉਹ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦੱਸਦਾ। ਆਪਾਂ ਸਿਰਫ ਇੱਕ ਫੋਇਲ ਪੇਪਰ ਜਿਹੜਾ ਹੁੰਦਾ ਹੈ ਨਾ ਆਪਣੇ ਘਰ ਦੇ ਵਿੱਚ, ਹੈ ਨਾ, ਜਿਹਦੇ ਵਿੱਚ ਆਪਾਂ ਰੋਟੀ ਲਪੇਟਦੇ ਹਾਂ, ਉਹਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਪਾਉਣੀਆਂ ਵਾ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਪਾਉਣੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਕਿ ਇਹ ਜਿਹੜੀ ਸ਼ੈ ਆ ਆਪਾਂ ਬਣਾਉਣੀ ਕਿਵੇਂ ਆ। ਉਹਦੇ ਲਈ ਦੋਸਤੋ, ਤੁਸੀਂ ਸਭ ਤੋਂ ਪਹਿਲਾਂ ਲੈਣੀ ਆ ਕੋਈ ਵੀ ਪਲੇਟ ਲੈ ਲੈਣੀ ਜਾਂ ਕੋਈ ਟਰੇ ਲੈ ਲੈਣੀ ਹੈ, ਠੀਕ ਹੈ ਨਾ। ਤੇ ਦੋਸਤੋ, ਇਹ ਜਿਹੜਾ ਕੱਦੂਕਸ਼ ਬਿੱਲੀ ਕਸ਼ ਕਰਨ ਵਾਲਾ ਹੁੰਦਾ ਹੈ, ਹੈ ਨਾ, ਇਹ ਤੇ ਆਪਣੇ ਸਾਰਿਆਂ ਦੇ ਘਰ ਦੇ ਵਿੱਚ ਹੁੰਦਾ ਹੀ ਆ। ਤੇ ਇਹਦੇ ਤੇ ਅੱਜ ਆਪਾਂ ਕੱਦੂ ਨਹੀਂ ਕਸ਼ ਕਰਨਾ, ਇਹ ਤੇ ਅੱਜ ਆਪਾਂ ਕਸ਼ ਕਰ ਦਾਂਗੇ ਜਿਹੜਾ ਆਪਣਾ ਸਾਬਣ ਹੁੰਦਾ ਹੈ, ਕੋਈ ਵੀ ਸਾਬਣ ਜਿਹੜਾ ਤੁਸੀਂ ਘਰ ਦੇ ਵਿੱਚ ਵਰਤਦੇ ਹੋ ਨਹਾਉਣ ਵਾਲਾ, ਜਿੱਦਾਂ ਕਿ ਇਹ ਨੰਬਰ 1 ਸਾਬਣ ਆ। ਤੇ ਦੋਸਤੋ, ਇਹਨੂੰ ਤੁਸੀਂ ਇਹ ਤੇ ਕੱਦੂਕਸ਼ ਕਰ ਲੈਣਾ ਹੈ। ਤੇ ਦੋਸਤੋ, ਯਕੀਨ ਮੰਨਿਓ ਕਿ ਬਹੁਤ ਹੀ ਜਿਹੜੀ ਵਧੀਆ ਜਿਹੜੀ ਤੁਹਾਡੀ ਜਿਹੜੀ ਇਹਦੀ ਜਿਹੜੀ ਫਰੈਗਰੈਂਸ ਆ ਬਹੁਤ ਤੇਜ਼ ਹੁੰਦੀ ਆ। ਤੇ ਇਹਨੂੰ ਆਪਾਂ ਕੱਦੂਕਸ਼ ਅੱਧਾ ਕੁ ਕਰਨਾ ਆ ਥੋੜ੍ਹਾ ਜਿਹਾ। ਤੇ ਦੋਸਤੋ, ਇਹ ਕਰਕੇ ਇਹਦੇ ਵਿੱਚ ਆਪਾਂ ਹੋਰ ਕੀ ਐਡ ਕਰਨਾ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਸਭ ਤੋਂ ਪਹਿਲਾਂ ਆਪਾਂ ਇਹਨੂੰ ਕ੍ਰਸ਼ ਕਰ ਲਾਂਗੇ। ਇਹਦੇ ਤੇ ਅੱਜ ਤੱਕ ਸਾਰਿਆਂ ਨੇ ਜਿਹੜਾ ਵਾ ਕੱਦੂਕਸ਼ ਹੀ ਕੀਤਾ ਹੋਊਗਾ, ਪਰ ਸਾਬਣ ਜਿਹੜਾ ਵਾ ਪਹਿਲੀ ਵਾਰੀ ਆਪਾਂ ਕ੍ਰਸ਼ ਕਰ ਰਹੇ ਹਾਂ। ਤੇ ਦੋਸਤੋ, ਇਹਦਾ ਆਪਾਂ ਜਿਹੜੀ ਏਅਰ ਫਰੈਸ਼ਨਰ ਚੀਜ਼ ਬਣਾ ਦੇਣੀ ਹੈ ਨਾ, ਬਹੁਤ ਹੀ ਵਧੀਆ ਬਣ ਜਾਊਗੀ। ਤੇ ਉਹ ਕਿਵੇਂ ਬਣਾਉਣੀ ਹੈ, ਮੈਂ ਤੁਹਾਨੂੰ ਬਸ ਅੱਗੇ ਅੱਗੇ ਵੀਡੀਓ ਦੇ ਵਿੱਚ ਦੱਸਦਾ ਹਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜਿਹੜਾ ਵਧੀਆ ਜਿਹੜਾ ਆਪਣਾ ਕੱਦੂਕਸ਼ ਆ, ਸਾਬਣ ਜਿਹੜਾ ਵਾ ਉਹ ਹੋ ਚੁੱਕਾ ਹੈ। ਤੇ ਦੋਸਤੋ, ਹੁਣ ਆਪਾਂ ਇਹਦੇ ਵਿੱਚ ਕੀ ਐਡ ਕਰਨਾ ਵਾ? ਹੁਣ ਦੋਸਤੋ, ਤੁਸੀਂ ਲੈਣਾ ਵਾ ਆਪਣੇ ਘਰ ਦੀ ਜਿਹੜੀ ਆਪਣੀ ਨੈਸਕੈਫੇ ਕੌਫੀ ਹੁੰਦੀ ਆ, ਹੈ ਨਾ, ਇਹ ਵੀ ਜਿਹੜੀ ਕੌੜੀ ਜਿਹੜੀ ਆ ਫਰੈਗਰੈਂਸ ਹੁੰਦੀ ਆ, ਉਹ ਤੁਸੀਂ ਦੋਸਤੋ ਇਹਦੇ ਵਿੱਚ ਪਾ ਦੇਣੀ ਆ ਇੱਕ। ਦੋਸਤੋ, ਤੁਸੀਂ ਇੱਕ ਪੈਕਟ ਪਾ ਦੇਣਾ ਵਾ, ਤੇ ਜੇ ਤੁਹਾਡੇ ਘਰੇ ਡੱਬੀ ਵਾਲੀ ਹੈਗੀ ਆ ਨੈਸਕੈਫੇ ਜਾਂ ਕੋਈ ਵੀ, ਤੇ ਉਹਨੂੰ ਤੁਸੀਂ ਇੱਕ ਚਮਚਾ ਜਾਂ ਦੋ ਚਮਚੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ।
ਲਓ ਦੋਸਤੋ, ਨੈਸਕੈਫੇ ਕੌਫੀ ਵੀ ਆਪਾਂ ਇਹਦੇ ਵਿੱਚ ਪਾ ਦਿੱਤੀ ਆ। ਤੇ ਹੁਣ ਆਪਾਂ ਜਿਹੜੀ ਇਹਦੇ ਵਿੱਚ ਤੀਜੀ ਚੀਜ਼ ਐਡ ਕਰਨੀ ਆ, ਉਹ ਕੀ ਐਡ ਕਰਨੀ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਆ। ਤੇ ਦੋਸਤੋ, ਸਿਰਫ ਤੇ ਸਿਰਫ ਇਹ ਤਿੰਨ ਚੀਜ਼ਾਂ ਹੀ ਇਹਦੇ ਵਿੱਚ ਪੈਂਦੀਆਂ ਵਾ ਤੇ ਤਿੰਨ ਚੀਜ਼ਾਂ ਪੈਣ ਤੋਂ ਬਾਅਦ ਕਿ ਜ਼ਬਰਦਸਤ ਤੇ ਐਡਾ ਕੁ ਸਟਰੋਂਗ ਜਿਹੜਾ ਬਣ ਜਾਏਗਾ ਸਮੈਲ ਵਾਲਾ। ਤੇ ਦੋਸਤੋ, ਜਦੋਂ ਤੁਸੀਂ ਇਹਨੂੰ ਆਪਣੇ ਕਿਸੇ ਵੀ ਕੋਨੇ ਦੇ ਵਿੱਚ ਜਾਂ ਹੈ ਨਾ ਨੂਕ ਕਾਰਨਰ ਦੇ ਵਿੱਚ ਰੱਖੋਗੇ, ਜਿੱਥੇ ਤੁਹਾਡੇ ਸਮੈਲ ਆਉਂਦੀ ਆ, ਹੈ ਨਾ, ਉਹ ਦੋਸਤੋ ਕਦੀ ਵੀ ਜਿਹੜੀ ਸਮੈਲ ਆ ਉਹ ਨਹੀਂ ਆਊਗੀ। ਇਸ ਤੋਂ ਬਾਅਦ ਤੁਸੀਂ ਲੈਣਾ ਆ ਆਪਣੇ ਘਰੋਂ ਜਿਹੜਾ ਕੋਈ ਵੀ ਹੁੰਦਾ ਗੁਲਾਬ ਜਲ, ਹੈ ਨਾ, ਗੁਲਾਬ ਜਲ ਬੜੀ ਆਸਾਨੀ ਨਾਲ ਜਿਹੜਾ ਬਾਜ਼ਾਰੋਂ ਆ ਮਿਲ ਜਾਂਦਾ ਆ। ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਦੇਵਾਂਗੇ, ਜਿਸ ਤਰ੍ਹਾਂ ਕਿ 10 ਤੋਂ ਲੈ ਕੇ 15 ਡ੍ਰੌਪਸ ਇਹਦੇ ਵਿੱਚ ਆਪਾਂ ਪਾ ਦੇਵਾਂਗੇ। ਗੁਲਾਬ ਜਲ ਵੀ ਆਪਾਂ ਇਹਦੇ ਵਿੱਚ ਪਾ ਦਿੱਤਾ ਵਾ। ਦੋਸਤੋ, ਗੁਲਾਬ ਜਲ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਲਾਂਗੇ। ਇਹ ਜਿਹੜੀ ਚੀਜ਼ ਆ, ਮੈਂ ਦੇਖ ਰਿਹਾ ਦੋਸਤੋ, ਇਹਦੀ ਹੁਣ ਤੋਂ ਹੀ ਫਰੈਗਰੈਂਸ ਜਿਹੜੀ ਬਹੁਤ ਹੀ ਜਿਹੜੀ ਵਧੀਆ ਆਉਣ ਲੱਗ ਗਈ ਆ। ਦੋਸਤੋ, ਮਿਕਸ ਕਰਨ ਤੋਂ ਬਾਅਦ ਤੁਹਾਨੂੰ ਚਾਹੀਦਾ ਇੱਕ ਫੋਇਲ ਪੇਪਰ। ਜਿਹੜਾ ਦੋਸਤੋ ਫੋਇਲ ਪੇਪਰ ਨੂੰ ਤੁਸੀਂ ਕੀ ਕਰਨਾ ਹੈ ਕਿ ਛੋਟੇ ਛੋਟੇ ਇਹਦੇ ਟੁਕੜੇ ਕਰ ਲੈਣੇ ਆ। ਲਓ ਦੋਸਤੋ, ਆਪਾਂ ਚਾਰ ਪੀਸ ਇਹਦੇ ਕਰ ਦਿੱਤੇ ਆ। ਤੇ ਦੋਸਤੋ, ਹੁਣ ਕੀ ਕਰਨਾ ਵਾ ਕਿ ਇਹਨੂੰ ਆਪਾਂ ਜਿਹੜਾ ਵਾ ਆਪਣਾ ਬਣਾਇਆ ਵਾ, ਇਹਨੂੰ ਆਪਾਂ ਇੱਕ ਇੱਕ ਚਮਚਾ ਜਿਹੜਾ ਵਾ ਇਹਦੇ ਵਿੱਚ ਪਾ ਦੇਵਾਂਗੇ। ਦੇਖੋ ਦੋਸਤੋ, ਬਿਲਕੁਲ ਇਸੇ ਤਰ੍ਹਾਂ। ਤੇ ਦੋਸਤੋ, ਇੱਕ ਇੱਕ ਚਮਚਾ ਪਾਉਣ ਤੋਂ ਬਾਅਦ ਇਹਨੂੰ ਆਪਾਂ ਨਾ ਗੋਲ ਬਾਲ ਦੀ ਤਰ੍ਹਾਂ ਬਣਾ ਲਾਂਗੇ। ਛੋਟੀ ਜਿਹੜੀ ਬਾਲ ਹੁੰਦੀ ਆ, ਠੀਕ ਹੈ ਨਾ, ਉਹ ਆਪਾਂ ਇਹਨੂੰ ਬਣਾ ਦੇਵਾਂਗੇ। ਇਹ ਦੇਖੋ, ਇਹ ਦੇਖੋ ਦੋਸਤੋ, ਆਪਣੀ ਬਹੁਤ ਹੀ ਵਧੀਆ ਜਿਹੜੀ ਬਾਲ ਹੈ ਬਣ ਚੁੱਕੀ ਆ। ਤੇ ਇਸ ਤਰ੍ਹਾਂ ਹੀ ਆਪਾਂ ਚਾਰੇ ਜਿਹੜੇ ਆ ਪੇਪਰ ਆਪਾਂ ਬਣਾਏ ਸੀ ਪੀਸ, ਇਹਦੇ ਆਪਾਂ ਚਾਰਾਂ ਦੇ ਵਿੱਚ ਇਹਨੂੰ ਫਿਲ ਅਪ ਕਰ ਦਾਂਗੇ। ਦੋਸਤੋ, ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਕਿ ਇਹਦੇ ਤੋਂ ਬਾਅਦ ਤੁਹਾਨੂੰ ਚਾਹੀਦੀ ਹੈ ਇੱਕ ਕੋਈ ਵੀ ਪੱਗ ਦੀ ਪਿੰਨ ਚਾਹੀਦੀ ਹੈ, ਹੈ ਨਾ, ਪਿੰਨ ਜਿਹੜੀ ਹੁੰਦੀ ਇੱਕ ਆਪਾਂ ਜਿਹੜੀ ਪੱਗਾਂ ਤੇ ਪਿੰਨ ਲਾਉਂਦੇ ਆ, ਜਾਂ ਤੁਸੀਂ ਕੋਈ ਵੀ ਕੱਪੜੇ ਸੀਣ ਵਾਲੀ ਜਿਹੜੀ ਦੋਸਤੋ ਸੂਈ ਹੁੰਦੀ ਆ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਦੋਸਤੋ, ਉਸ ਤੋਂ ਬਾਅਦ ਤੁਸੀਂ ਇਹਦੇ ਤੇ ਇਹ ਛੇਕ ਕੱਢ ਦੇਣੇ ਆ, ਘੱਟੋ ਘੱਟ 10-15 ਛੇਕ ਇਹਦੇ ਤੇ ਕੱਢ ਦੇਣੇ ਆ। ਤੇ ਦੋਸਤੋ, ਹੁਣ ਤੁਸੀਂ ਜਿਹੜਾ ਵਾ ਇਸ ਨੂੰ ਆਪਣੇ ਉਹ ਵਾਲੇ ਕੋਨਿਆਂ ਦੇ ਵਿੱਚ ਰੱਖ ਸਕਦੇ ਜਿੱਥੇ ਤੁਹਾਡੀ ਸਮੈਲ ਆਉਂਦੀ ਆ, ਤੇ ਜਿਹੜਾ ਤੁਹਾਡਾ ਕਮਰਾ ਜਾਂ ਫਿਰ ਤੁਹਾਡਾ ਕੋਈ ਬਦਬੂਦਾਰ ਜਿਹੜਾ ਵਾਸ਼ਰੂਮ, ਬਾਥਰੂਮ ਆ, ਤੁਸੀਂ ਦੋਸਤੋ ਉਹਦੇ ਵਿੱਚ ਰੱਖ ਸਕਦੇ ਹੋ। ਤੇ ਦੋਸਤੋ, ਜਿਹੜੀ ਇਹਦੀ ਫਰੈਗਰੈਂਸ ਆ ਬਹੁਤ ਹੀ ਜਿਹੜੀ ਵਧੀਆ ਆ ਰਹੀ ਆ। ਤੇ ਦੋਸਤੋ, ਹੁਣ ਆਪਾਂ ਇਹਨੂੰ ਰੱਖ ਦਿੰਨੇ ਆ। ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹ ਆਪਣੇ ਵਾਸ਼ਰੂਮ ਹੈ, ਹੈ ਨਾ, ਤੇ ਵਾਸ਼ਰੂਮ ਦੇ ਵਿੱਚ ਆਪਾਂ ਇੱਕ ਜਿਹੜੀ ਆਪਣੀ ਬਾਲ ਆ, ਉਹ ਆਪਾਂ ਇੱਥੇ ਕਿਤੇ ਰੱਖ ਦੇਵਾਂਗੇ। ਇਹ ਦੇਖੋ।
ਦੋ ਜਿਹੜੀਆਂ ਆਪਣੇ ਕੋਲ ਜਿਹੜੀਆਂ ਬਾਲਸ ਆ, ਉਹ ਬਚੀਆਂ ਵਾ। ਤੇ ਦੋਸਤੋ, ਇਹ ਤੁਸੀਂ ਆਪਣੇ ਉੱਥੇ ਵੀ ਰੱਖ ਸਕਦੇ ਹੋ ਜਿੱਥੇ ਤੁਹਾਡੇ ਕੱਪੜੇ ਪਏ ਹੁੰਦੇ ਆ ਨਾ। ਦੋਸਤੋ, ਕੱਪੜਿਆਂ ਵਾਲੀ ਅਲਮਾਰੀ ਦੇ ਵਿੱਚ ਵੀ ਕੋਈ ਗੰਦੀ ਬਦਬੂ ਆਉਂਦੀ ਆ ਤੇ ਤੁਸੀਂ ਇਹਨੂੰ ਉੱਥੇ ਵੀ ਰੱਖ ਸਕਦੇ ਹੋ, ਤਾਂ ਜੋ ਬਹੁਤ ਹੀ ਵਧੀਆ ਇਹਦੀ ਖੁਸ਼ਬੂ ਆ ਉਹ ਆਊਗੀ। ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਇਹ ਵਾਲੀ ਟ੍ਰਿਕ? ਜੇ ਇਹ ਵਾਲੀ ਟ੍ਰਿਕ ਤੁਹਾਨੂੰ ਵਧੀਆ ਲੱਗੀ ਤੇ ਦੋਸਤੋ, ਤੁਸੀਂ ਇੱਕ ਵਾਰ ਇਹਨੂੰ ਅਜਮਾ ਕੇ ਜ਼ਰੂਰ ਦੇਖਿਓ। ਤੇ ਦੋਸਤੋ, ਇਹਦਾ ਜਿਹੜਾ ਰਿਜ਼ਲਟ ਹੈ ਨਾ, ਬਹੁਤ ਹੀ ਵਧੀਆ ਆਊਗਾ ਤੇ ਇੰਨੀ ਕੁ ਵਧੀਆ ਜਿਹੜੀ ਫਰੈਗਰੈਂਸ ਹੈ ਤੁਹਾਡੇ ਵਾਸ਼ਰੂਮ ਦੇ ਵਿੱਚੋਂ, ਤੁਹਾਡੇ ਬਾਥਰੂਮ ਜਾਂ ਫਿਰ ਕਿਤੇ ਵੀ ਤੁਹਾਡੇ ਬਦਬੂਦਾਰ ਕਮਰੇ ਦੇ ਵਿੱਚੋਂ ਆਉਂਦੀ ਹੋਊਗੀ, ਤੇ ਦੋਸਤੋ, ਜਮਾਂ ਹੀ ਜਿਹੜੀ ਹੈ ਖਤਮ ਹੋ ਜਾਏਗੀ। ਇਹਦੀ ਜਿਹੜੀ ਫਰੈਗਰੈਂਸ ਹੈ ਬਹੁਤ ਹੀ ਵਧੀਆ ਜਿਹੜੀ ਉੱਥੇ ਆਊਗੀ। ਤੇ ਦੋਸਤੋ, ਜੇ ਤੁਹਾਨੂੰ ਇਹ ਵਾਲੀ ਟ੍ਰਿਕ ਵਧੀਆ ਲੱਗੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਹ ਵੀਡੀਓ ਹੋਰ ਲੋਕੀ ਵੀ ਵੇਖ ਸਕਣ। ਤੇ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਜਿਹੜੇ ਲੋਕੀ ਆਪਣੇ ਪੇਜ ਤੇ ਨਵੇਂ ਵੀਡੀਓਜ਼ ਵੇਖ ਰਹੇ ਆ, ਉਹ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਣ। ਤੇ ਦੋਸਤੋ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ ਜੋ ਕਿ ਬਹੁਤ ਹੀ ਵਧੀਆ ਆਉਣ ਵਾਲੀ ਹੈ। ਤੇ ਉਦੋਂ ਤੱਕ ਆਪਣਾ ਖਿਆਲ ਰੱਖੋ ਤੇ ਚੜ੍ਹਦੀ ਕਲਾ 'ਚ ਰਹੋ। ਧੰਨਵਾਦ।